ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ ਸੱਚਮੇਲ ਨਿਊਜ਼ ਪੰਜਾਬ। ਮੈਂ ਵਿੱਕੀ ਵਿਰਕ, ਕੈਮਰਾਮੈਨ ਹਰਪਾਲ ਸਨੇਹੀ ਜੀ ਨਾਲ ਇਸ ਟਾਈਮ ਕਲਵਾਣੂ ਪਿੰਡ ਦੇ ਵਿੱਚ ਮੌਜੂਦ ਸੀ। ਤੁਸੀਂ ਦੇਖ ਸਕਦੇ ਹੋ ਕਿ ਮੇਰੇ ਪਿੱਛੇ ਅੱਜ ਇੱਕ ਘਰ ਹੈ ਜੋ ਯਾਨੀ ਕਿ ਡੀਐਸਪੀ ਇੰਦਰਪਾਲ ਸਿੰਘ ਚੌਹਾਨ ਵੱਲੋਂ ਇਸ ਨੂੰ ਸੀਲ ਕੀਤਾ ਗਿਆ ਹੈ। ਉਹ ਇਸ ਦਾ ਕਾਰਨ ਇਹ ਹੈ ਕਿ ਜਿਹੜੀ ਸਰਕਾਰ ਵੱਲੋਂ ਚਲਾਈ ਗਈ ਇੱਕ ਮੁਹਿੰਮ ਹੈ ਕਿ ਜਿਹੜੇ ਨਸ਼ਾ ਜਿਹੜੇ ਤਸਕਰ ਨੇ, ਉਹਨਾਂ ਦੀ ਜਿਹੜੀਆਂ ਪ੍ਰਾਪਰਟੀਆਂ ਨੇ, ਉਹਨਾਂ ਨੂੰ ਸੀਲ ਕੀਤਾ ਜਾ ਰਿਹਾ ਹੈ। ਇਸ ਮੁਹਿੰਮ ਦੇ ਤਹਿਤ ਅੱਜ ਪੰਜਾਬ ਪੁਲਿਸ ਦੇ ਨਾਲ ਆਪਾਂ ਕਹਿ ਸਕਦੇ ਹਾਂ ਕਿ ਪਾਤੜਾਂ ਦੇ ਡੀਐਸਪੀ ਸਾਹਿਬ ਇੰਦਰਪਾਲ ਸਿੰਘ ਚੌਹਾਨ ਔਰ ਘੱਗਾ ਦੇ ਐਸਐਚਓ ਸਰਦਾਰ ਬਲਜੀਤ ਸਿੰਘ ਦੀ ਉਹਨਾਂ ਦੀ ਟੀਮ ਵੱਲੋਂ ਅੱਜ ਕਲਵਾਣੂ ਪਿੰਡ ਦੇ ਵਿੱਚ ਜਿਹੜੇ ਨਸ਼ਾ ਤਸਕਰ ਸਨ, ਉਹਨਾਂ ਦੇ ਘਰਾਂ ਨੂੰ ਯਾਨੀ ਕਿ ਸਰਕਾਰ ਦੇ ਵੱਲੋਂ ਯਾਨੀ ਕਿ ਸੀਲ ਕੀਤਾ ਗਿਆ ਹੈ। ਤੇ ਬਾਕੀ ਅਸੀਂ ਇਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ। ਤੁਸੀਂ ਇਸੇ ਤਰ੍ਹਾਂ ਜੁੜੇ ਰਹੋ ਸੱਚਮੇਲ ਨਿਊਜ਼ ਪੰਜਾਬ ਦੇ ਨਾਲ। ਇਸ ਵੇਲੇ ਦੀ ਵੱਡੀ ਖਬਰ ਤੁਸੀਂ ਦੇਖ ਰਹੇ ਹੋ ਸੱਚਮੇਲ ਨਿਊਜ਼ ਪੰਜਾਬ ਤੇ। ਕਲਵਾਣੂ ਪਿੰਡ ਦੀਆਂ ਤਸਵੀਰਾਂ ਨੇ ਜੋ ਤੁਸੀਂ ਦੇਖ ਰਹੇ ਹੋ। ਅੱਜ ਇੰਦਰਪਾਲ ਸਿੰਘ ਚੌਹਾਨ ਡੀਐਸਪੀ ਸਾਹਿਬ ਪਾਤੜਾਂ ਔਰ ਘੱਗਾ ਐਸਐਚਓ ਬਲਜੀਤ ਸਿੰਘ ਜੀ ਤੇ ਉਹਨਾਂ ਦੀ ਟੀਮ ਵੱਲੋਂ ਕਲਵਾਣੂ ਪਿੰਡ ਦੇ ਵਿੱਚ ਕੁਝ ਸਮਾਂ ਪਹਿਲਾਂ ਜੋ ਨਸ਼ਾ ਤਸਕਰ ਫੜੇ ਗਏ ਸੀ, ਉਹਨਾਂ ਦੀ ਅੱਜ ਪ੍ਰਾਪਰਟੀ ਹੈ ਜੋ ਨਸ਼ਾ ਵੇਚ ਕੇ ਜੋ ਉਹਨਾਂ ਨੇ ਖੜ੍ਹੀ ਕੀਤੀ ਸੀ, ਉਹ ਅੱਜ ਪੰਜਾਬ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਪੰਜਾਬ ਪੁਲਿਸ ਸਰਦਾਰ ਇੰਦਰਪਾਲ ਸਿੰਘ ਚੌਹਾਨ ਡੀਐਸਪੀ ਸਾਹਿਬ ਤੇ ਆਪਣਾ ਬਲਜੀਤ ਸਿੰਘ ਜੀ ਐਸਐਚਓ ਦੀ ਟੀਮ ਵੱਲੋਂ ਉਸ ਦੀ ਪ੍ਰਾਪਰਟੀ ਨੂੰ ਅੱਜ ਸੀਲ ਕੀਤਾ ਗਿਆ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਤਾਂ ਜੋ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਨੂੰ ਇਹ ਪਤਾ ਚੱਲ ਸਕੇ ਕਿ ਜਿਹੜਾ ਨਸ਼ਾ ਵੇਚ ਕੇ ਉਹਨਾਂ ਨੇ ਪ੍ਰਾਪਰਟੀਆਂ ਬਣਾਈਆਂ ਨੇ, ਉਹ ਪੰਜਾਬ ਸਰਕਾਰ ਵੱਲੋਂ ਤੇ ਪੰਜਾਬ ਪੁਲਿਸ ਵੱਲੋਂ ਸੀਲ ਕੀਤੀਆਂ ਜਾ ਰਹੀਆਂ ਨੇ। ਇਸ ਟਾਈਮ ਦੀਆਂ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਲਵਾਣੂ ਪਿੰਡ ਦੀਆਂ, ਜਿਸ ਵਿੱਚ ਕਿ ਮਿੰਟੂ ਸਿੰਘ, ਲਾਲੀ ਸਿੰਘ, ਮੀਨੂ ਕੌਰ ਤੇ ਜਰਨੈਲ ਕੌਰ ਇਹਨਾਂ ਦੇ ਵਿੱਚ ਸ਼ਾਮਿਲ ਸਨ ਤੇ ਉਹਨਾਂ ਦੀ ਅੱਜ ਪ੍ਰਾਪਰਟੀ ਜਿਹੜੀ ਹੈ ਵਿਦ ਦੁਕਾਨਾਂ ਦੇ ਨਾਲ ਘਰ ਅਟੈਚ ਕਰਕੇ ਜਿਹੜੀ ਕਿ ਪੂਰੀ ਸੀਲ ਕੀਤੀ ਗਈ ਹੈ। ਇਸ ਟਾਈਮ ਦੀ ਵੱਡੀ ਖਬਰ ਸੱਚਮੇਲ ਨਿਊਜ਼ ਪੰਜਾਬ ਤੇ ਤੁਸੀਂ ਦੇਖ ਰਹੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ।
ਇਹਦੀ ਘਰ ਵਾਲੀ ਹੈ ਨਾ, ਉਹਨਾਂ ਦੀਆਂ ਦੁਕਾਨਾਂ ਨੇ ਨਾ, ਇਹ ਪੰਜੇ ਦੁਕਾਨਾਂ ਜ਼ਬਤ ਹੋ ਗਈਆਂ। ਦਾ ਪਾੜਾ ਇਹਨਾਂ ਦਾ ਨਾਮ ਡੰਗਰਾਂ ਵਾਲਾ, ਠੀਕ ਹੈ, ਨਾਲੇ ਮਕਾਨ ਹੋਇਆ। ਚਲੋ ਮਕਾਨ, ਇਹ ਪੰਜ ਦੁਕਾਨਾਂ ਨੇ ਜਿਹੜਾ ਇਹਨਾਂ ਤੇ ਨਸ਼ੇ ਦਾ ਪਰਚਾ ਹੋਇਆ, ਉਹ ਪਰਚੇ ਕਰਕੇ ਸਰਕਾਰ ਨੇ ਜਿਹੜੀਆਂ ਇਹ ਪੰਜੇ ਦੁਕਾਨਾਂ ਜ਼ਬਤ ਕਰ ਲਈਆਂ। ਉਹਨੇ ਪੰਜਾਬ ਸਰਕਾਰ ਦੀ। ਹਾਂਜੀ, ਇਹ ਅੱਜ ਪੰਜਾਬ ਸਰਕਾਰ ਤੇ ਮਾਨਯੋਗ ਡੀਜੀਪੀ ਪੰਜਾਬ, ਐਸਐਸਪੀ ਸਾਹਿਬ ਪਟਿਆਲਾ ਸਰਦਾਰ ਨਾਨਕ ਸਿੰਘ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਹੁਕਮ ਦੇ ਤਹਿਤ ਜਿਹੜਾ ਇਹ ਮਕਾਨ ਹੈ ਮਿੰਟੂ ਸਿੰਘ ਦਾ ਤੇ ਇਹਦੇ ਨਾਲ ਇਹਦਾ ਲਾਲੀ ਸਿੰਘ, ਜਰਨੈਲ ਕੌਰ, ਮੀਨੂ ਕੌਰ, ਇਹਨਾਂ ਦੇ ਖਿਲਾਫ ਇੱਕ ਨਸ਼ੇ ਦਾ ਮੁਕੱਦਮਾ ਦਰਜ ਹੋਇਆ ਸੀਗਾ, ਜਿਹਦੇ 'ਚ ਇਹਨਾਂ ਤੋਂ ਹੈਰੋਇਨ ਦੀ ਬਰਾਮਦਗੀ ਹੋਈ ਸੀ।
ਉਹਦੇ ਸੰਬੰਧ 'ਚ ਇਹਨਾਂ ਦਾ ਜਿਹੜਾ ਇਹ ਮਕਾਨ ਤੇ ਜਿਹੜੀਆਂ ਉਧਰ ਪੰਜ ਦੁਕਾਨਾਂ, ਉਹਦੇ ਪਿੱਛੇ ਬਾੜਾ, ਇਹ ਸਾਰਾ ਜਿਹੜਾ ਜ਼ਬਤ ਕੀਤਾ ਗਿਆ ਸਰਕਾਰ ਵੱਲੋਂ।
ਇਸ ਮੁਹਿੰਮ ਦੇ ਵਿੱਚ ਤਹਿਤ ਸਰ ਅੱਗੇ ਕਿ ਹੋਰ ਕਿਹੜੀਆਂ ਕਿਹੜੀਆਂ ਕਾਰਵਾਈਆਂ ਹੋਣਗੀਆਂ? ਇਹਨਾਂ ਦੇ ਜਿਹੜੇ ਨਸ਼ਾ ਵੇਚਦੇ ਨੇ, ਉਹਨਾਂ ਤੇ ਹੋਰ ਕਿਹੜੇ ਕਿਹੜੇ ਸ਼ਿਕੰਜੇ ਕੱਸੇ ਜਾਣਗੇ?
ਇਸ ਮੁਹਿੰਮ ਦੇ ਤਹਿਤ ਜਿਹੜਾ ਵੀ ਬੰਦਾ ਨਸ਼ਾ ਵੇਚੂਗਾ, ਉਹਦੀ ਜਿਹੜੀ ਪ੍ਰਾਪਰਟੀ ਹੈ, ਉਹਨੂੰ ਸਰਕਾਰ ਹੈ ਜ਼ਬਤ ਕਰੂਗੀ। ਇਹਦੇ ਨਾਲ ਜਿਹੜਾ ਨਸ਼ਾ ਵੇਚ ਕੇ ਬਣਾਈਆਂ ਪ੍ਰਾਪਰਟੀਆਂ ਨੇ, ਨਸ਼ਾ ਵੇਚਣ ਵਾਲਿਆਂ ਦਾ ਲੱਕ ਜਿਹੜਾ ਟੁੱਟੂਗਾ ਅਤੇ ਇਸ ਮੁਹਿੰਮ ਤਹਿਤ ਇਹ ਜਿਹੜੇ ਲੋਕ ਨੇ, ਇਹ ਨਸ਼ਾ ਵੇਚਣੋਂ ਹਟਣਗੇ। ਇਹ ਇੱਕ ਇਸ ਪਾਸੇ ਕਦਮ ਹੈ।
ਜੀ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਸਰ, ਜਿਹੜੇ ਨਸ਼ਾ ਹੁਣ ਵੇਚ ਰਹੇ ਨੇ ਸਰ?
ਨਸ਼ਾ ਵੇਚ ਰਹੇ ਨੇ, ਉਹਨਾਂ ਨੂੰ ਤੁਸੀਂ ਕੀ ਕਹਿਣਾ?
ਜਿਹੜਾ ਵੀ ਬੰਦਾ ਨਸ਼ਾ ਵੇਚੂ, ਵੇਚ ਕੇ ਪ੍ਰਾਪਰਟੀ ਬਣਾਊਗਾ ਪੈਸੇ ਦੀ, ਉਹ ਸਾਰੀਆਂ ਜ਼ਬਤ ਹੋਣਗੀਆਂ। ਇਹ ਉਹ ਲਿਖ ਲੈਣ ਗੱਲ।
ਜੀ।